Real News Punjabi ਦੇਖ ਰਹੇ ਸਾਰੇ ਦਰਸ਼ਕਾਂ ਅਸੀਂ ਬਹੁਤ-ਬਹੁਤ ਸਵਾਗਤ ਕਰਦੇ ਹਾਂ। ਮੈਂ ਭਾਰਤ ਚੌਹਾਨ ਤੇ ਮੇਰੇ ਨਾਲ ਨੇ ਸੋਨੂ ਸਿੰਘ। ਲਾਇਨਸ ਕਲੱਬ ਸੇਵਾ ਸਫਾਇਰ ਨੂੰ ਜ਼ਿਲ੍ਹੇ ਦੀ ਸਭ ਤੋਂ ਵੱਡੀ ਕਲੱਬ ਦਾ ਮਾਣ ਹਾਸਿਲ। ਬਟਾਲਾ ਕਲੱਬ 'ਚ ਰੱਖੇ ਲਾਇਨਸ ਕਲੱਬ ਸੇਵਾ ਸਫਾਇਰ ਦੀ ਅਫੀਸ਼ੀਅਲ ਵਿਜ਼ਿਟ ਮੌਕੇ ਪ੍ਰਧਾਨ ਰਜੀਵ ਵਿਗ ਨੂੰ ਇੰਟਰਨੈਸ਼ਨਲ ਮੈਡਲ ਮਿਲਣ ਤੇ ਦਿੱਤੀਆਂ ਵਧਾਈਆਂ। ਬਟਾਲਾ ਕਲੱਬ ਦੀ ਨੁਹਾਰ ਬਦਲਣ ਤੋਂ ਬਾਅਦ ਲਾਇਨਸ ਕਲੱਬ ਸੇਵਾ ਸਫਾਇਰ ਦੇ ਪ੍ਰੋਗਰਾਮ ਅਫੀਸ਼ੀਅਲ ਵਿਜ਼ਿਟ ਨੂੰ ਚਾਰ ਚੰਦ ਲੱਗੇ। ਜ਼ਿਲ੍ਹੇ ਦੀ ਸਿਰਮੌਰ ਸੰਸਥਾ ਲਾਇਨਸ ਕਲੱਬ ਸੇਵਾ ਸਫਾਇਰ, ਜਿਸ ਵੱਲੋਂ ਬਾਈ ਐਮਜੀਐਫ ਦੇਣ ਕਾਰਨ ਵਡਮੁੱਲਾ ਯੋਗਦਾਨ। ਅੱਜ ਦੇ ਇਸ ਪ੍ਰੋਗਰਾਮ 'ਚ ਪ੍ਰਧਾਨ ਰਜੀਵ ਵਿਗ ਵੱਲੋਂ ਆਏ ਹੋਏ ਮਹਿਮਾਨਾਂ ਦੀ ਮਹਿਮਾਨ ਨਿਵਾਜ਼ੀ ਵਿੱਚ ਕੋਈ ਕਸਰ ਨਹੀਂ ਛੱਡੀ। ਰਜੀਵ ਵਿਗ ਦੀ ਸਮਾਜ ਨੂੰ ਵੱਡੀ ਦੇਣ, ਜਿਸ ਕਾਰਨ ਲਾਇਨਸ ਕਲੱਬ ਦੇ ਗਵਰਨਰਾਂ ਵੱਲੋਂ ਰਜੀਵ ਵਿਗ ਦੇ ਕੰਮਾਂ ਦੀ ਕੀਤੀ ਤਾਰੀਫ। ਪ੍ਰਧਾਨ ਰਜੀਵ ਵਿਗ ਜੋ ਮੂੰਹੋਂ ਬਹੁਤ ਤੋਲ ਮੋਲ ਕੇ ਘੱਟ ਬੋਲਦੇ ਹਨ, ਪਰ ਉਹਨਾਂ ਦੇ ਕੰਮ ਸਿਰ ਚੜ੍ਹ ਕੇ ਬੋਲਦੇ ਹਨ। ਯਸ਼ਪਾਲ ਚੌਹਾਨ ਸਪੈਸ਼ਲ ਗੈਸਟ ਅਤੇ ਸਟਾਰ ਗੈਸਟ ਰਜੀਵ ਖੋਸਲਾ ਉਚੇਚੇ ਤੌਰ ਤੇ ਅਫੀਸ਼ੀਅਲ ਵਿਜ਼ਿਟ ਵਿੱਚ ਆਉਣ ਤੇ ਕਲੱਬ ਨੂੰ ਮਾਣ ਬਖਸ਼ਿਆ। ਅੱਜ ਦੇ ਪ੍ਰੋਗਰਾਮ ਵਿੱਚ ਆਏ ਬਹੁਤ ਸਾਰੇ ਲਾਇਨ ਦੀਆਂ ਮੁੱਖ ਹਸਤੀਆਂ, ਜਿਨ੍ਹਾਂ ਵਿੱਚ ਵੀਕੇ ਸਹਿਗਲ, ਅਨੂਪ ਲੂਥਰਾ, ਰਸ਼ਪਾਲ ਸਿੰਘ ਬੱਚਾ ਜੀ ਵੀ ਟੂਰ ਐਂਡ ਟਰੈਵਲ, ਰਜੀਵ ਖੋਸਲਾ, ਜੋਗਿੰਦਰ ਅੰਗੁਰਾਲਾ, ਇਸ਼ੂ ਰੰਚਲ, ਵੀ ਐਮ ਗੋਇਲ, ਨਰੇਸ਼ ਲੂਥਰਾ, ਯੋਗੇਸ਼ ਬੇਰੀ, ਜੀਐਸ ਭਾਟੀਆ, ਹਰਵੰਤ ਮਹਾਜਨ ਨੇ ਆਪਣੇ ਸੰਬੋਧਨ 'ਚ ਲਾਇਨਸ ਕਲੱਬ ਸੇਵਾ ਸਫਾਇਰ ਨੂੰ ਜ਼ਿਲ੍ਹੇ ਦੀ ਸਭ ਤੋਂ ਵੱਡੀ ਕਲੱਬ ਦਾ ਖਿਤਾਬ ਦਿੱਤਾ। ਇੱਕ ਸੌ ਛਿਆਹਠ ਕਲੱਬਾਂ ਵਿੱਚੋਂ ਲਾਇਨਸ ਕਲੱਬ ਸੇਵਾ ਸਫਾਇਰ ਦੇ ਕੰਮਾਂ ਨੂੰ ਕਦੇ ਭੁਲਾਇਆ ਨਹੀਂ ਜਾ ਸਕਦਾ। ਉਹ ਦਿਨ ਦੂਰ ਨਹੀਂ ਜਦੋਂ ਲਾਇਨਸ ਕਲੱਬ ਸੇਵਾ ਸਫਾਇਰ ਦਾ ਨਾਮ ਪੂਰੇ ਪੰਜਾਬ ਵਿੱਚ ਮੋਹਰੀ ਹੋਵੇਗਾ। ਰਜੀਵ ਇੱਕ ਐਸੀ ਸ਼ਖਸੀਅਤ ਦੇ ਮਾਲਕ ਹਨ ਜੋ ਮਹੀਨੇ ਦੇ ਤੀਹ ਦੇ ਤੀਹ ਦਿਨ ਹੀ ਪ੍ਰੋਜੈਕਟ ਕਰਨ ਦਾ ਜਜ਼ਬਾ ਰੱਖਦੇ ਹਨ ਅਤੇ ਆਪਣੇ ਸਾਥੀ ਮੈਂਬਰਾਂ ਨੂੰ ਇੱਕ ਗੁਲਦਸਤੇ ਵਾਂਗ ਰੱਖਿਆ ਹੋਇਆ ਹੈ, ਜੋ ਹਰ ਵੇਲੇ ਮਹਿਕ ਛੱਡਦੇ ਰਹਿੰਦੇ ਹਨ। ਸ਼੍ਰੀ ਰਜੀਵ ਵਿਗ ਨੇ ਕਿਹਾ ਕਿ ਮੈਨੂੰ ਇੰਟਰਨੈਸ਼ਨਲ ਮੈਡਲ ਨਾਲ ਨਿਵਾਜਿਆ ਹੈ, ਮੈਂ ਆਪਣੇ ਗਵਰਨਰਾਂ ਦਾ ਤਹਿ ਦਿਲੋਂ ਧੰਨਵਾਦ ਕਰਦਾ ਹਾਂ ਅਤੇ ਸੌ ਵਿੱਚੋਂ ਇੱਕ ਸੌ ਦਸ ਪਰਸੈਂਟ ਕੰਮ ਕਰਨ ਵਿੱਚ ਕਦੇ ਪਿੱਛੇ ਨਹੀਂ ਹਟਾਂਗਾ। ਮੇਰਾ ਸਿਰਫ ਤੇ ਸਿਰਫ ਇੱਕੋ ਹੀ ਮਿਸ਼ਨ ਹੈ, ਸੇਵਾ, ਸੇਵਾ, ਸੇਵਾ। ਆਓ ਸੁਣਦੇ ਹਾਂ ਉਹਨਾਂ ਦੇ ਵਿਚਾਰ।
ਮੈਂ Lion G S Bhatia, second vice district governor, ਅੱਜ ਉਸ ਕਲੱਬ ਦੇ ਵਿੱਚ ਵਿਜ਼ਿਟ ਕਰ ਰਿਹਾ ਵਾਂ ਜਿਹੜੀ ਇੱਕ ਡਿਸਟ੍ਰਿਕਟ ਨੂੰ ਬਹੁਤ ਵੱਡੀ ਦੇਣ ਹੈ। ਮੈਂ ਰੀਸੈਂਟਲੀ ਇਹ ਕਲੱਬ ਦੇ ਵਿੱਚ ਬਹੁਤ ਵਾਰੀ ਵਿਜ਼ਿਟ ਕੀਤੀ ਹੈ। ਇਸ ਕਲੱਬ ਦੀਆਂ ਬਹੁਤ ਵੱਡੀਆਂ ਦੇਣ ਨੇ ਸਾਡੇ ਡਿਸਟ੍ਰਿਕਟ ਨੂੰ। ਸਭ ਤੋਂ ਪਹਿਲੇ ਇਹ ਸ਼ਖਸ ਨੇ, ਰਜੀਵ ਵਿਜ ਨੇ, ਇੰਟਰਨੈਸ਼ਨਲ ਦੇ ਵਿੱਚ ਤੇ ਮਲਟੀਪਲ ਦੇ ਵਿੱਚ ਸਾਡੇ ਡਿਸਟ੍ਰਿਕਟ ਦੇ ਵਿੱਚ ਉਹ ਰੋਲ ਅਦਾ ਕੀਤਾ ਹੈ ਜੋ ਕਦੀ ਭੁੱਲਿਆ ਨਹੀਂ ਜਾ ਸਕਦਾ। ਜਿਵੇਂ ਕਿ ਇੰਟਰਨੈਸ਼ਨਲ ਤੋਂ ਸਾਡੇ ਇੰਟਰਨੈਸ਼ਨਲ ਪ੍ਰੈਜ਼ੀਡੈਂਟ ਆਏ, ਉਹਨਾਂ ਨੇ ਇਸ ਕਲੱਬ ਨੂੰ, ਇਸ ਭਰਾ ਨੂੰ ਜੋ ਮਾਣ ਬਖਸ਼ਿਆ, ਉਹ ਗਿਣਿਆ ਚੁਣਿਆ ਮਾਣ ਬਖਸ਼ਿਆਂ ਦੇ ਵਿੱਚੋਂ ਹੈ। ਜਿਵੇਂ ਕਿ ਇਹਨੂੰ ਇੰਟਰਨੈਸ਼ਨਲ ਮੈਡਲ, ਇੰਟਰਨੈਸ਼ਨਲ ਸਰਟੀਫਿਕੇਟ ਰਜੀਵ ਵਿਜ ਨੂੰ ਦਿੱਤਾ ਗਿਆ, ਉਹ ਇੱਕ ਬਹੁਤ ਅੱਛੀ ਦੇਣ ਹੈ। ਤੇ ਬਟਾਲੇ ਦੇ ਵਿੱਚ ਜੇ ਅੱਜ ਇਸ ਲਾਇਨਸ ਕਲੱਬ ਇੰਟਰਨੈਸ਼ਨਲ ਦੇ ਵਿੱਚ ਸਭ ਤੋਂ ਵਧੀਆ ਰੋਲ ਅਦਾ ਕੀਤਾ ਗਿਆ ਤੇ ਇਹ ਸ਼ਖਸ ਵੱਲੋਂ ਕੀਤਾ ਗਿਆ।
ਜੋ ਸਰਵਿਸ ਐਕਟੀਵਿਟੀਜ਼, ਜਿਵੇਂ ਕਿ ਹਰ ਮਹੀਨੇ ਆਟਾ ਡਿਸਟ੍ਰੀਬਿਊਟ ਕਰਨਾ, ਲਾਇਨਿਜ਼ਮ ਦੇ ਹੰਗਰ ਫॉर ਰਿਲੀਫ ਦੇ ਵਿੱਚ ਬਤੌਰ ਡਿਸਟ੍ਰਿਕਟ ਚੇਅਰਮੈਨ ਦੇ ਵਿੱਚ ਇਹਨਾਂ ਨੇ ਜੋ ਆਪਣੀਆਂ ਭੂਮਿਕਾ ਨਿਭਾਈਆਂ, ਉਹ ਕਦੀ ਭੁੱਲੀਆਂ ਨਹੀਂ ਜਾ ਸਕਦੀਆਂ। ਡਿਸਟ੍ਰਿਕਟ ਨੂੰ ਹਮੇਸ਼ਾ ਇਸ ਤੇ ਮਾਣ ਹੈ ਰਜੀਵ ਵਿਗ ਤੇ ਵੀ ਜੋ ਇਹਨਾਂ ਦੀਆਂ ਸਰਵਿਸ ਐਕਟੀਵਿਟੀਆਂ ਨੇ ਸਾਡੇ ਕਲੱਬ ਦੇ ਵਿੱਚ, ਸਾਡੇ ਡਿਸਟ੍ਰਿਕਟ ਦੇ ਵਿੱਚ, ਉਹ ਕਦੀ ਭੁੱਲ ਨਹੀਂ ਸਕਦੇ। ਸਭ ਤੋਂ ਵੱਡੀ ਗੱਲ ਹੈ ਸਭ ਤੋਂ ਵੱਡੀ ਗੱਲ ਹੈ ਵੀ ਬਾਈ ਐਮਜੇਐਫ ਜਿਹੜੇ ਦੇਣੇ ਕਿ ਇੱਕ ਹਜ਼ਾਰ ਡਾਲਰ ਪ੍ਰਤੀ ਮੈਂਬਰ ਦੇਣਾ, ਉਹ ਇੱਕ ਬਹੁਤ ਵੱਡੀ ਦੇਣ ਹੈ। ਉਹ ਬਾਈ ਮ- ਮਤਲਬ ਦਾ ਬਾਈ ਹਜ਼ਾਰ ਡਾਲਰ ਯੂਐਸ ਡਾਲਰ ਦੇਣਾ ਕੋਈ ਛੋਟੀ ਮੋਟੀ ਗੱਲ ਨਹੀਂ, ਛੋਟੀ ਮੋਟੀ ਗੱਲ ਨਹੀਂ ਗੀ। ਉਸ ਤੋਂ ਇਲਾਵਾ ਦਸ ਹਜ਼ਾਰ ਡਾਲਰ ਦੇ ਕੇ ਸੇਵਾ ਸਫਾਇਰ ਕਲੱਬ ਬਣਨਾ, ਉਹ ਵੀ ਇੱਕ ਛੋਟੀ ਮੋਟੀ ਗੱਲ ਨਹੀਂ ਗੀ। ਇੰਟਰਨੈਸ਼ਨਲ ਉਹਦੇ ਬਦਲੇ ਸਾਨੂੰ ਬਹੁਤ ਜਿਹੜੀਆਂ ਕਿ ਨੈਚੁਰਲ ਕਲਾਮਿਟੀਜ਼ ਹੁੰਦੀਆਂ, ਉਹਦੇ ਵਿੱਚ ਆਪਣਾ ਸਾਨੂੰ ਅਹ, ਦਿੰਦੇ ਨੇ, ਉਹਦੀ ਪਾਰਟਿਸਿਪੇਟ ਕਰਕੇ ਉਹਦੇ ਵਿੱਚ ਜੋ ਸਾਨੂੰ ਕੰਟਰੀਬਿਊਸ਼ਨ ਦਿੰਦੇ ਨੇ। ਜਦੋਂ ਕਿ ਨੈਚੁਰਲ ਕਲਾਮਿਟੀਜ਼ ਆਉਂਦੀਆਂ ਨੇ, ਉਹਦੇ ਵਿੱਚ ਉਹ ਸਾਨੂੰ ਡਿਸਟ੍ਰਿਕਟ ਨੂੰ ਉਹਦੀ ਦੇਣ ਆਉਂਦੀ ਹੈ। ਜੇ ਅਸੀਂ ਉਹਨਾਂ ਉਹਦੇ ਬਦਲੇ ਅਸੀਂ ਡਿਸਟ੍ਰਿਕਟ ਦੇ ਬਦਲੇ ਡਿਸਟ੍ਰਿਕਟ ਨੂੰ ਬਹੁਤ ਵੱਡੀਆਂ ਉਚਾਈਆਂ ਤੇ ਪਹੁੰਚਾਵਾਂਗੇ। ਉਹ ਨੈਚੁਰਲ ਕਲਾਮਿਟੀਜ਼ ਜਿਹੜੀਆਂ ਕਿ ਸਾਡੇ ਜਿਵੇਂ ਕਦੀ ਸਾਨੂੰ ਜ਼ਰੂਰਤ ਪਈ ਨੈਚੁਰਲ ਕਲਾਮਿਟੀਜ਼ ਦੇ ਵੇਲੇ, ਅਸੀਂ ਹਮੇਸ਼ਾ ਸਹਿਯੋਗ ਕਰਦੇ ਰਹਾਂਗੇ ਸਾਡੇ ਭਰਾ ਦੇ ਨਾਲ, ਹਮੇਸ਼ਾ ਯਾਦ ਰੱਖਾਂਗੇ।
ਸਰ, ਅਸੀਂ ਦੇਖਦੇ ਹਾਂ ਕਿ ਲਾਇਨਸ ਕਲੱਬ ਬਟਾਲਾ ਸੇਵਾ ਸਫਾਇਰ ਬੜੇ ਹੀ ਵਧੀਆ ਵਧੀਆ ਪ੍ਰੋਜੈਕਟ ਕੀਤੇ ਜਾ ਰਹੇ ਹਨ। ਸਰ, ਦੀ ਫਿਊਚਰ ਵਿੱਚ ਲਾਇਨਸ ਕਲੱਬ ਬਟਾਲਾ ਸੇਵਾ ਸਫਾਇਰ ਤੋਂ ਰਜੀਵ ਵਿਗ ਜੀ ਤੋਂ ਹੋਰ ਕਿਹੜੇ ਕਿਹੜੇ ਪ੍ਰੋਜੈਕਟਾਂ ਦੀ ਆਸ ਕਰਦੇ?
ਵੇਖੋ, ਇਹ ਸਭ ਤੋਂ ਵੱਡੀ ਕਲੱਬ ਹੈ ਸਾਡੀ ਡਿਸਟ੍ਰਿਕਟ ਦੀ। ਇਹ ਛੋਟੀ ਮੋਟੀ ਗੱਲ ਨਹੀਂ ਗੀ, ਬਹੁਤ ਵੱਡੀ ਕਲੱਬ ਹੈ ਸਾਡੀ ਡਿਸਟ੍ਰਿਕਟ ਦੀ। ਜੇ ਬਾਈ ਜੇ ਇਹਨਾਂ ਦੀ ਵੱਡੀ ਕਲੱਬ ਹੈ ਤੇ ਬਾਈ ਐਮਜੇਐਫ ਦੇਣਾ, ਸਾਡੇ ਵਿੱਚ ਸੌ ਜੇ ਐਮਜੇਐਫ ਦਿੰਦੇ ਪਏ ਆ ਤੇ ਬਾਈ ਇੱਕ ਕਲੱਬ ਦਿੰਦੀ ਪਈ ਹੈ, ਯਾਨੀ ਕਿ ਇੱਕ ਸੌ ਛਿਆਹਠ ਕਲੱਬਾਂ ਸਾਡੇ ਵਿੱਚ ਡਿਸਟ੍ਰਿਕਟ ਦੇ ਵਿੱਚ ਹੈਗੀਆਂ ਨੇ ਤੇ ਇੱਕ ਕਲੱਬ ਬਾਈ ਦਿੰਦੀਆਂ ਪਈਆਂ, ਤੇ ਉਹਦੇ ਵਿੱਚ ਹੀ ਵੇਖ ਲਓ ਤੁਹਾਡੀ ਕਿੱਡੀ ਵੱਡੀ ਦੇਣ ਹੈ। ਇਹਨਾਂ ਦੀ ਕੰਟਰੀਬਿਊਸ਼ਨ ਬਤੌਰ ਲਾਇਨਿਜ਼ਮ ਦੇ ਵਿੱਚ ਅਸੀਂ ਕਦੀ ਨਹੀਂ ਭੁੱਲ ਸਕਦੇ। ਇਹਦੀਆਂ ਦੀਆਂ ਸਰਵਿਸਿਜ਼ ਨੇ ਨਾ ਜੋ ਕਦੀ ਨਹੀਂ ਭੁੱਲ ਸਕਦੇ। ਬਤੌਰ ਆਉਣ ਵਾਲੇ ਟਾਈਮ ਦੇ ਵਿੱਚ ਸਾਡੇ ਅਗਲਾ ਲੀਡਰ ਜਿਹੜਾ ਸਾਡਾ ਪਠਾਨਕੋਟ ਤੋਂ ਆ ਰਿਹਾ ਬਤੌਰ ਸਟਾਰ ਗੈਸਟ ਰਜੀਵ ਖੋਸਲਾ, ਇਹ ਉਸੇ ਲੜੀ ਦੇ ਵਿੱਚ ਕੰਮ ਕਰੇਗਾ। ਇਹਦੀਆਂ ਸਾਨੂੰ ਇਹਦੀਆਂ ਵੀ ਸੇਵਾਵਾਂ ਸਾਨੂੰ ਚਾਹੀਦੀਆਂ ਨੇ। ਅੱਗੋਂ ਇਹ ਜਿਸ ਤਰ੍ਹਾਂ ਸਾਡੇ ਨਾਲ ਸਹਿਯੋਗ ਕਰਦੇ ਰਹਿਣਗੇ ਤੇ ਅਸੀਂ ਵੀ ਡਿਸਟ੍ਰਿਕਟ ਨੂੰ ਚਮਕਾਵਾਂਗੇ।
ਲਾਇਨ ਰਜੀਵ ਵਿਗ, ਪ੍ਰੈਜ਼ੀਡੈਂਟ, ਲਾਇਨਸ ਕਲੱਬ ਬਟਾਲਾ ਸੇਵਾ। ਅੱਜ ਸਾਡੇ ਅਫੀਸ਼ੀਅਲ ਵਿਜ਼ਿਟ ਦੇ ਵਿੱਚ ਸਾਡੇ ਡਿਸਟ੍ਰਿਕਟ ਗਵਰਨਰ ਰਸ਼ਪਾਲ ਸਿੰਘ ਬੱਚਾ ਜੀ ਵੀ, ਬੀਡੀਜੀ ਇੱਕ ਬੀਐਮ ਗੋਇਲ ਸਾਹਿਬ, ਬੀਡੀਜੀ ਦੋ ਜੀਐਸ ਭਾਟੀਆ ਜੀ, ਸਾਡੇ ਜ਼ੋਨ ਚੇਅਰਮੈਨ, ਰੀਜਨ ਚੇਅਰਮੈਨ ਤੇ ਸਾਡੇ ਸਟਾਰ ਗੈਸਟ ਆਉਣ ਵਾਲੇ ਸਾਡੇ ਕੈਂਡੀਡੇਟ ਰਜੀਵ ਖੋਸਲਾ ਜੀ ਤੇ ਨਾਲ ਹੀ ਉਸਦੇ ਸਾਡੇ ਯਸ਼ਪਾਲ ਚੌਹਾਨ ਜੀ, ਜੋ ਸਾਡੇ ਸਵਰਨਕਾਰ ਸੰਘ ਦੇ ਪੰਜਾਬ ਪ੍ਰੈਜ਼ੀਡੈਂਟ ਨੇ, ਸਾਡੇ ਸਪੈਸ਼ਲ ਗੈਸਟ ਸੀ, ਜੋ ਬੜੀ ਜਲਦੀ ਸਾਡੇ ਆਉਣ ਵਾਲੇ ਸਾਡੇ ਆਲ ਇੰਡੀਆ ਪ੍ਰੈਜ਼ੀਡੈਂਟ ਬਣਨ ਜਾ ਰਹੇ ਨੇ। ਮੈਂ ਸਾਰਿਆਂ ਦਾ ਬਹੁਤ ਬਹੁਤ welcome ਕਰਦਾ ਤੇ ਧੰਨਵਾਦ ਕਰਦਾ ਜਿਹੜਾ ਆਪਣਾ ਕੀਮਤੀ ਟਾਈਮ ਨਿਕਾਲ ਕੇ ਆਏ ਨੇ।
ਸਰ, ਤੁਹਾਨੂੰ ਬੜੇ ਵੱਡੇ ਵੱਡੇ ਅਹੁਦਿਆਂ ਨਾਲ ਨਿਵਾਜਿਆ ਗਿਆ ਸਰ, ਉਹਦੇ ਬਾਰੇ ਸਰ ਥੋੜ੍ਹਾ ਦੱਸ ਦਿਓ।
ਇਹ ਸਾਰੇ ਮੇਰੀ ਲੀਡਰਸ਼ਿਪ ਦਾ ਦੇਣ ਹੈ ਜੀ। ਮੇਰੇ ਗਵਰਨਰਸ ਜੋ ਜੋ ਮੈਨੂੰ ਮਾਣ ਬਖਸ਼ਦੇ ਨੇ, ਮੈਂ ਮੈਨੂੰ ਜਿਹੜਾ ਉਹ ਕੰਮ ਕਹਿੰਦੇ ਨੇ, ਮੈਂ ਇੱਕ ਸੌ ਦਸ ਪਰਸੈਂਟ ਕਰਦਾ। ਇਹ ਮੇਰੇ 'ਚ ਆਪਣਾ ਅ, ਮੇਰੇ ਸਾਥੀਆਂ ਦਾ ਸਾਰਾ ਸਾਥ ਦੇ ਨਾਲ ਮੈਂ ਕੰਮ ਕਰਦਾ ਤੇ ਉਹ ਮੇਰੇ ਗਵਰਨਰਸ ਮੈਨੂੰ ਅਗਾਂਹ ਰਿਪਰੈਜ਼ੈਂਟ ਕਰਦੇ ਨੇ ਤੇ ਇੰਟਰਨੈਸ਼ਨਲ ਲੈਵਲ ਤੇ ਮੈਨੂੰ ਅੱਜ ਪ੍ਰੈਜ਼ੀਡੈਂਸ਼ੀਅਲ ਅਵਾਰਡ ਮਿਲਿਆ ਹੈ, ਜੋ ਮੇਰੇ ਗਵਰਨਰਸ ਦੀ ਦੇਣ ਹੈ। ਮੈਂ ਤੇ ਕੰਮ ਕਰਦਾ ਹੀ ਰਹਿਣਾ ਹੈ। ਅਸੀਂ ਲਾਇਨਿਜ਼ਮ ਦੇ ਵਿੱਚ ਸਿਰਫ ਸੇਵਾ ਕਰਨੀ ਹੀ ਆਏ ਆ ਤੇ ਜਿੱਦਾਂ ਜਿੱਦਾਂ ਮੈਨੂੰ ਟੀਚਾ ਮਿਲੇਗਾ, ਮੈਂ ਉਹ ਕੰਮ ਕਰਦਾ ਰਹਾਂਗਾ।
ਸਰ, ਅੱਜ ਦੀ ਮੀਟਿੰਗ ਵਿੱਚ ਕਿਹੜੇ ਕਿਹੜੇ ਫੈਸਲੇ ਕੀਤੇ ਗਏ ਜਾਂ ਕਿਹੜੇ ਕਿਹੜੇ ਨਵੇਂ ਮਤਲਬ ਔਰ- ਉਹ ਕੀਤੇ ਗਏ, ਪ੍ਰੋਜੈਕਟ ਪਾਸ ਕੀਤੇ ਗਏ?
ਪ੍ਰੋਜੈਕਟਸ ਦਾ ਤੇ ਅਹ, ਸਾਡੇ ਜਿਹੜੇ ਪਿਛਲੇ ਚੱਲ ਰਹੇ, ਉਹ ਰੈਗੂਲਰ ਚੱਲਦੇ ਰਹਿਣਗੇ। ਨਵੇਂ ਪ੍ਰੋਜੈਕਟ ਸਾਡੇ ਬੜੀ ਜਲਦੀ ਸਾਡੇ ਅਸੀਂ ਦੱਸ ਰਹੇ ਹਾਂ। ਸਾਡੇ ਬੀਡੀਜੀ ਵਨ ਗੋਇਲ ਸਾਹਿਬ ਨੈਕਸਟ ਸਾਡੇ ਗਵਰਨਰ ਬਣ ਰਹੇ ਨੇ। ਅਸੀਂ ਉਹਨਾਂ ਦੀ ਟਾਈਮ ਦੇ ਵਿੱਚ ਵੀ ਅਸੀਂ ਨਵੇਂ ਹੋਰ ਪ੍ਰੋਜੈਕਟ ਕਰਾਂਗੇ। ਮੈਨੂੰ ਭਾਟੀਆ ਸਾਹਿਬ ਨੇ ਇੱਕ ਸਵਾਲ ਪਾਇਆ ਸੀ ਕਿ ਜਿਹੜੇ ਹੁਣ ਕੀਤੇ, ਅਗਲੇ ਟੀਚੇ ਕਿੱਦਾਂ ਪੂਰੇ ਕਰਾਂਗੇ? ਜਿੰਨੇ ਅਸੀਂ ਐਰਕੀ ਐਮਜੇ ਬਣਾਏ ਨੇ, ਅਸੀਂ ਆਉਣ ਵਾਲੇ ਓਨੇ ਹੀ ਐਮਜੇ ਵੀ ਹੋਰ ਬਣਾਵਾਂਗੇ ਤੇ ਪੀਐਮਜੇ ਵੀ ਬਣਾਵਾਂਗੇ, ਜ- ਜਿੰਨਾ ਕਿ ਸਾਡੇ ਡਿਸਟ੍ਰਿਕਟ ਦੀ ਲੜੀ ਟੁੱਟੇ ਨਾ। ਅਸੀਂ ਡਿਸਟ੍ਰਿਕਟ ਨੂੰ ਅਸੀਂ ਬੁਲੰਦੀਆਂ ਤੇ ਪਹੁੰਚਾਵਾਂਗੇ। ਸਾਡਾ ਡਿਸਟ੍ਰਿਕਟ ਤਿੰਨ ਦੋ ਇੱਕ ਡੀ ਇਸ ਵੇਲੇ ਹਰ ਅਹ, ਪੱਖ 'ਚ ਅੱਗੇ, ਜਿਹੜਾ ਦਸਵੇਂ ਨੰਬਰ ਤੇ ਆਉਂਦਾ ਰਿਹਾ, ਜਿਹਦੇ 'ਚ ਮੈਂਬਰਸ਼ਿਪ ਦੇ ਵਿੱਚ ਵੀ, ਨਵੀਂ ਕਲੱਬਸ ਬਣਾਉਣ ਦੇ ਵਿੱਚ ਵੀ, ਐਮਜੀਐਫ ਦੇ ਬਣਾਉਣ ਦੇ ਵਿੱਚ ਵੀ, ਪ੍ਰੋਜੈਕਟ ਦੇ ਵਿੱਚ ਵੀ ਨੰਬਰ ਇੱਕ ਤੇ ਆਇਆ। ਬੜੇ ਮਾਣ ਵਾਲੀ ਗੱਲ ਹੈ। ਦਸ ਡਿਸਟ੍ਰਿਕਟ ਜਿਹੜੀ ਮਲਟੀਪਲ ਦੇ ਵਿੱਚ ਨੰਬਰ ਇੱਕ ਤੇ ਸਾਡਾ ਡਿਸਟ੍ਰਿਕਟ ਆਇਆ। ਜਸਪਾਲ ਸਿੰਘ ਬੱਚਾ ਜੀ ਦੀ ਸ- ਚੰਗੀ ਸੋਚ ਤੇ ਉਹਨਾਂ ਦੀ ਦੇਣ ਹੈ। ਜੇ ਅੱਜ ਮੈਨੂੰ ਅਵਾਰਡ ਮਿਲਿਆ ਤੇ ਉਹ ਵੀ ਉਹਨਾਂ ਦੀ ਸਾਰੀ ਸੋਚ ਹੈ। ਮੈਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ। ਧੰਨਵਾਦ ਜੀ।